ਸਾਰੀ ਤੁਹਾਡੀ ਦੇਣ ਹੈ। ਔਰ ਬਾਕੀ ਜੋ ਇੱਥੇ ਆਉਣ ਤੋਂ ਆਨਾਕਾਨੀ ਕਰਦੇ ਨੇ ਜਾਂ ਐਸੋਸੀਏਸ਼ਨ ਜੁਆਇਨ ਨਹੀਂ ਕਰਦੇ, ਉਹ ਵੀ ਤੁਹਾਡੇ ਗੁਲਾਮ ਨੇ। ਅੱਜ ਜੋ ਮਰਜ਼ੀ ਕਹਿ ਜਾਣ, ਜੇ ਉਹਨਾਂ ਦੀ ਪ੍ਰੈਕਟਿਸ ਚੱਲ ਰਹੀ ਹੈ ਤਾਂ ਤੁਹਾਡੇ ਸਿਰ ਤੇ ਚੱਲ ਰਹੀ ਹੈ। ਸਰਕਾਰਾਂ ਜੇਕਰ ਇਹ ਐਸੋਸੀਏਸ਼ਨ ਨਾ ਹੁੰਦੀ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ, ਤੇ ਸੁਪਰੀਮ ਕੋਰਟ ਦਾ ਕਦੋਂ ਦਾ ਹੁਕਮ ਹੈਗਾ ਵੀ ਜਿਹੜੇ ਨੇ ਅਨਰਜਿਸਟਰਡ ਡਾਕਟਰ ਨੇ, ਸਾਰਿਆਂ ਨੂੰ ਬੰਦ ਕਰਾਇਆ। ਬਕਾਇਦਾ ਇਹ ਕਾਨੂੰਨ ਹੈ ਪਾਸ ਕੀਤਾ ਹੈ, ਸੁਪਰੀਮ ਕੋਰਟ ਦਾ ਇਹ ਆਰਡਰ ਹੈ। ਸੁਪਰੀਮ ਕੋਰਟ ਦਾ ਆਰਡਰ ਕਰਕੇ ਬੈਠੀ ਹੈ। ਸਰਕਾਰਾਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਦਬਾਅ ਥੱਲੇ ਐਕਸ਼ਨ ਲੈ ਨਹੀਂ ਸਕਦੀਆਂ। ਅਗਰ ਉਹ ਐਕਸ਼ਨ ਲੈਂਦੀਆਂ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਵੋਟਾਂ ਦਾ ਰਾਜ ਹੈ ਇੱਥੇ, ਆਪਣਾ ਵੋਟ ਬੈਂਕ ਕੋਈ ਗਵਾਉਣ ਨੂੰ ਤਿਆਰ ਨਹੀਂ। ਸਰਕਾਰਾਂ ਦੀਆਂ ਮਜਬੂਰੀਆਂ ਨੇ। ਫਿਰ ਉਸ ਤੋਂ ਬਾਅਦ ਕੀ ਹੈ, ਸਰਕਾਰਾਂ ਦਬਾਅ ਵੀ ਆਪਣੇ ਕੁਛ ਇੱਕ ਲੋਕਾਂ ਤੇ ਉਹਨਾਂ ਇਸਤੇਮਾਲ ਕਰਦੇ ਨੇ। ਸੋ ਆਪਣੀ ਜਿੰਨੀ ਵੀ ਜ਼ਿਆਦਾ ਏਕਤਾ ਹੋਵੇਗੀ, ਜਿੰਨੇ ਵੀ ਆਪਾਂ ਜ਼ਿਆਦਾ ਸੰਗਠਿਤ ਹੋਵਾਂਗੇ, ਉਨਾ ਹੀ ਫਾਇਦਾ ਹੈ। ਪਿਛਲੀ ਆਪਣੀ ਮੀਟਿੰਗ ਨਹੀਂ ਹੋ ਸਕੀ, ਨਜ਼ਾਰਾ ਨਹੀਂ ਆਇਆ, ਨਾ ਬੋਲਣ ਵਾਲਾ ਨਾ ਸੁਣਨ ਵਾਲਿਆਂ ਨੂੰ, ਠੀਕ ਹੈ ਨਾ? ਤੇ ਅੱਗੇ ਤੋਂ ਕੋਈ ਵੀ ਮੀਟਿੰਗ ਕਿਸੇ ਵੀ ਅਲੱਗ ਜਗ੍ਹਾ ਜਾਂ ਕਿਸੇ ਵੀ ਹਸਪੀਟਲ 'ਚ ਨਹੀਂ ਕੀਤੀ ਜਾਏਗੀ। ਕੋਈ ਵੀ ਮੀਟਿੰਗ ਹੋਏਗੀ, ਇੱਥੇ ਆਏਗੀ, ਹਸਪੀਟਲ ਕੋਈ ਵੀ ਆਏਗਾ, ਇੱਥੇ ਆਏਗਾ, ਅਸੀਂ ਨਹੀਂ ਜਾਵਾਂਗੇ, ਕਿਉਂਕਿ ਸਾਨੂੰ ਕੋਈ ਉੱਥੇ ਸੱਜਣ ਆਏ ਨੇ, ਸਾਨੂੰ ਉਹ ਕੋਈ ਮਾਹੌਲ ਅੱਛਾ ਨਹੀਂ ਲੱਗਿਆ। ਸਾਡੇ ਡਾਕਟਰ ਸਾਥੀਆਂ ਨੂੰ ਸਿਰਫ ਉਹਨਾਂ ਆਪਦੇ ਪਰਪਸ ਲਈ ਯੂਜ਼ ਕੀਤਾ ਹੈ, ਹਸਪੀਟਲ ਨੇ ਆਪਣੇ ਪਰਪਸ ਲਈ ਯੂਜ਼ ਕੀਤਾ ਵੀ ਰਸ਼ ਹੋਵੇ। ਸਾਨੂੰ ਉਹ ਗੱਲ ਪਸੰਦ ਨਹੀਂ। ਉਹਨਾਂ ਦੇ ਆਏ ਨੇ, ਸੁਣੀ ਜਾਣ ਜਾਂ ਕੇ ਕਹੀ ਜਾਣ, ਕੋਈ ਇਤਰਾਜ਼ ਨਹੀਂ। ਜੋ ਗੱਲ ਕਹਿਣੀ ਹੈ, ਡੰਕੇ ਦੀ ਚੋਟ ਤੇ ਕਹਿਣੀ। ਔਰ ਸਾਥੀਓ, ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਬਿਲਕੁਲ ਸ਼ਰਮਾਨ ਦੀ, ਸੰਗਣ ਦੀ ਕੋਈ ਲੋੜ ਨਹੀਂ। ਮੈਨੂੰ ਪਿਛਲੇ ਵਿੱਚੋਂ ਵਿੱਚੋਂ ਮੈਨੂੰ ਸਾਥੀਆਂ ਦੇ ਫੋਨ ਆਉਂਦੇ ਰਹਿੰਦੇ ਨੇ, ਸਾਡੇ ਨਾਲ ਆਹ ਪ੍ਰੋਬਲਮ ਹੈ, ਪਰ ਉਹ ਹੁੰਦੀ ਏ ਜਿਵੇਂ ਕਹਿ ਲਓ ਤੁਸੀਂ ਆਪਾਂ ਰਜਿਸਟਰਡ ਨਹੀਂ ਤਾਂ ਪਿੰਡਾਂ ਵਿੱਚ ਲੱਕਬਾਜ਼ੀਆਂ, ਕਿਸੇ ਨੇ ਕਹਿ ਦਿੱਤਾ ਜੀ ਉਹ ਮੈਂ ਤੈਨੂੰ ਫਸਾ ਦਿਆਂਗਾ ਜੀ, ਫਲਾਨਾ ਕਰ ਦਿਆਂਗਾ, ਰੰਜਿਸ਼ ਵੈਸੇ ਹੁੰਦੀ ਏ, ਉਹ ਇਸ਼ੂ ਇਹਨੂੰ ਬਣਾ ਦਿੰਦੇ ਨੇ। ਸੋ ਮੈਂ ਸਾਥੀਆਂ ਨੂੰ ਕਹਿਣਾ ਵੀ ਕੋਈ ਗੱਲ ਨਹੀਂ, ਆਪਾਂ ਨੂੰ ਜ਼ਿਆਦਾ ਮਤਲਬ ਉਸ ਚੀਜ਼ ਵਿੱਚ ਨਹੀਂ ਨਾ ਝੁਕਣ ਦੀ ਲੋੜ ਹੈ, ਪਰ ਉਸ ਚੀਜ਼ ਦਾ ਆਪਾਂ ਗਲਤ ਫਾਇਦਾ ਵੀ ਨਹੀਂ ਉਠਾਉਣਾ ਯੂਨੀਅਨ ਦਾ।
ਜੇ ਤੁਹਾਨੂੰ ਐਸੋਸੀਏਸ਼ਨ, ਜੇਕਰ ਮੈਡੀਕਲ ਤੁਹਾਡੇ ਆਉਂਦੇ ਨੇ, ਮਤਲਬ ਕਲੀਨਿਕ ਵਗੈਰਾ ਤੇ ਕੋਈ ਅਫਸਰ ਆਉਂਦਾ ਹੈ ਜਾਂ ਤੁਹਾਡੀ ਕੋਈ ਕੰਪਲੇਂਟ ਜਾਂਦੀ ਹੈ, ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ। ਉੱਥੇ ਜਾ ਕੇ ਸੈਟੀਸਫਾਈ, ਬਿਨਾਂ ਮਤਲਬ ਤੋਂ ਪੰਗੇ ਨਹੀਂ ਲੈਣੇ। ਆਪਣੇ ਕਈ ਸਾਥੀ ਨੇ ਪੰਗੇ ਬੜੇ ਲੈਂਦੇ ਨੇ। ਮਤਲਬ ਸਮਝ ਜਿੰਨੀ ਹੈ ਉਨੀ ਪ੍ਰੈਕਟਿਸ ਕਰੋ, ਸਮਝ ਤੋਂ ਜ਼ਿਆਦਾ ਪ੍ਰੈਕਟਿਸ ਨਾ ਕਰੋ। ਕਿਉਂ ਜੇਕਰ ਆਪਾਂ ਸਮਝ ਦੇ ਵਿੱਚ ਦਾਇਰੇ 'ਚ ਰਹਾਂਗੇ ਤਾਂ ਚੰਗੇ ਰਵਾਂਗੇ, ਜੇ ਦਾਇਰੇ ਤੋਂ ਬਾਹਰ ਜਾਵਾਂਗੇ ਪੇਸ਼ੈਂਟ ਖਰਾਬ ਹੋਏਗਾ, ਨੁਕਸਾਨ ਐਸੋਸੀਏਸ਼ਨ ਦਾ, ਨੁਕਸਾਨ ਹਰ ਬੰਦੇ ਦਾ। ਫਿਰ ਉਹ ਆਮ ਲੋਕ ਵੀ, ਆਮ ਜਨਤਾ ਵੀ ਉਹਦੇ ਨਾਲ ਝੋਲਾ ਛਾਪ ਲਾ ਦਿੰਦੀ। ਇਹਨਾਂ ਚੀਜ਼ਾਂ ਦਾ ਬਚਾਅ ਕਰਨਾ, ਇਸ ਲਫ਼ਜ਼ ਤੋਂ ਖਹਿੜਾ ਛਡਾਉਣਾ।